ਨੂੰ ਭੋਲੇ ਸ਼ੰਕਰ ਜੀ ਦੇ ਇਸ ਮਹਾਂਪੁਰਬ ਦੀਆਂ ਬਹੁਤ ਬਹੁਤ ਵਧਾਈਆਂ, ਬਹੁਤ ਬਹੁਤ ਵਧਾਈਆਂ। ਤੁਹਾਡੇ ਚੈਨਲ ਦੇ ਥਰੂ ਦੇਸ਼ ਵਿਦੇਸ਼ ਵਿੱਚ ਜਿੱਥੇ ਵੀ ਭੋਲੇ ਸ਼ੰਕਰ ਨੂੰ ਪਿਆਰ ਕਰਨ ਵਾਲੇ ਸੰਗਤਾਂ ਵਸਦੀਆਂ ਨੇ, ਸਭ ਨੂੰ ਸ਼ਿਵਰਾਤਰੀ ਦੇ ਮਹਾਂਪੁਰਬ ਦੀਆਂ ਬਹੁਤ ਬਹੁਤ ਵਧਾਈਆਂ। ਅਸੀਂ ਆਮ ਆਦਮੀ ਪਾਰਟੀ ਦੇ ਸੇਵਾਦਾਰ ਹੋਣ ਦੇ ਨਾਤੇ ਆਪਣੀ ਪਾਰਟੀ ਵੱਲੋਂ ਔਰ ਸ਼ਿਵ ਸ਼ਕਤੀ ਸੇਵਾ ਮੰਡਲ ਰਾਮਬਾਗ ਦੀ ਵੱਲੋਂ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਦਿੰਦੇ ਹਾਂ ਔਰ ਮੈਂ ਇਹਨਾਂ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਦਾਸ ਨੂੰ ਅੱਜ ਮੌਕਾ ਦਿੱਤਾ ਕਿ ਤੁਹਾਡੀਆਂ ਸਾਰੀਆਂ ਸੰਗਤਾਂ ਦਾ ਸੇਵਾ ਕਰਨ ਦਾ ਮੌਕਾ ਮਿਲਿਆ ਔਰ ਸਾਰਿਆਂ ਦੇ ਦਰਸ਼ਨ ਕੀਤੇ ਨੇ। ਇਹ ਪੰਜਵਾਂ ਇਸ ਵਾਰ ਇਹਨਾਂ ਨੇ ਲੰਗਰ ਲਗਾਇਆ ਔਰ ਅਸੀਂ ਇਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਇਸ ਵਾਰ ਵੀ ਇਹਨਾਂ ਦੇ ਨਾਲ ਖੜ੍ਹੇ ਹਾਂ ਤੇ ਆਉਣ ਵਾਲੇ ਸਾਲਾਂ 'ਚ ਵੀ ਇਹਨਾਂ ਦੇ ਨਾਲ ਖੜ੍ਹੇ ਹੋ ਕੇ ਸੇਵਾ ਕਰਦੇ ਰਹਾਂਗੇ ਤਾਂ ਕਿ ਸੰਗਤ ਦੀ ਸੇਵਾ ਕਰਕੇ ਆਪਣਾ ਜੀਵਨ ਸਫਲ ਕਰ ਸਕੀਏ, ਆਪਣਾ, ਆਪਣੇ ਸ਼ਹਿਰ ਦਾ, ਆਪਣੀ ਪਾਰਟੀ ਦਾ ਨਾਮ ਰੋਸ਼ਨ ਕਰ ਸਕੀਏ।
ਅੱਜ ਜਿਹੜਾ ਵਾ ਯੂਥ ਆ, ਯੂਥ ਜਿਹੜਾ ਭਟਕਿਆ ਹੋਇਆ ਵਾ, ਕੀ ਉਹਨਾਂ ਨੂੰ ਮੈਸੇਜ ਹੈ?
ਯੂਥ ਨੂੰ ਮੇਰਾ ਇੱਕੋ ਹੀ ਮੈਸੇਜ ਆ ਜੀ, ਮੈਂ ਹਮੇਸ਼ਾ ਤੁਹਾਡੇ ਚੈਨਲਾਂ ਦੇ ਥਰੂ ਦਿੰਦਾ ਕਿ ਨਸ਼ਿਆਂ ਤੋਂ ਬਚੋ, ਮਾੜੀ ਸੰਗਤ ਤੋਂ ਬਚੋ। ਜੇ ਆਪਾਂ ਸੇਵਾ ਕਰਾਂਗੇ, ਅੱਜ ਰਾਮਬਾਗ ਦਾ ਇਲਾਕਾ ਤੁਹਾਨੂੰ ਪਤਾ ਰਾਮਬਾਗ ਇੱਕ ਅੰਮ੍ਰਿਤਸਰ ਦਾ ਉਹ ਗੇਟ ਸੀ ਕਿ ਜਿਹੜਾ ਹਰ ਕੰਮ ਦੇ ਵਿੱਚ ਜਾਣਿਆ ਜਾਂਦਾ ਸੀ, ਭਾਵੇਂ ਬਦਮਾਸ਼ੀ ਹੋਵੇ, ਭਾਵੇਂ ਕਾਰੋਬਾਰ ਹੋਵੇ ਤੇ ਭਾਵੇਂ ਵਪਾਰੀਆਂ ਦਾ ਗੜ੍ਹ ਹੋਵੇ। ਅੱਜ ਇੱਥੋਂ ਦੇ ਯੁਵਾ ਸਾਰੇ ਮੁੰਡੇ ਨੇ, ਸਾਡੇ ਭਰਾ ਨੌਜਵਾਨ ਸਾਥੀ ਨੇ ਜਿਨ੍ਹਾਂ ਨੇ ਉਪਰਾਲਾ ਕੀਤਾ ਤੇ ਮੈਨੂੰ ਵੀ ਬੜੀ ਖੁਸ਼ੀ ਹੋਈ ਤੇ ਮੈਂ ਵੀ ਉਚੇਚੇ ਤੌਰ ਤੇ ਇਹਨਾਂ ਦੇ ਕੋਲ ਇਸੇ ਕਰਕੇ ਆਇਆ ਕਿ ਇਹਨਾਂ ਦਾ ਹੌਸਲਾ ਅਫਜ਼ਾਈ ਕਰਨ ਵਾਸਤੇ ਆਏ ਅਸੀਂ ਆਪਣੀ ਪਾਰਟੀ ਵੱਲੋਂ ਕਿ ਇਹਨਾਂ ਨੂੰ ਇਹ ਮਹਿਸੂਸ ਨਾ ਹੋਵੇ ਕਿ ਅਸੀਂ ਇਕੱਲੇ ਹਾਂ, ਅਸੀਂ ਹਰ ਤਰ੍ਹਾਂ ਦੇ ਨਾਲ ਇਹਨਾਂ ਦੀ ਸੇਵਾ 'ਚ ਖੜ੍ਹੇ ਹਾਂ ਔਰ ਆਉਣ ਵਾਲੇ ਸਮੇਂ 'ਚ ਵੀ ਇਹਨਾਂ ਦਾ ਸਾਥ ਦਿੰਦੇ ਰਵਾਂਗੇ ਤਾਂ ਕਿ ਅਸੀਂ ਜਿਹੜਾ ਪੰਜਾਬ ਨਸ਼ੇ ਦੀ ਦਲਦਲ 'ਚ ਫਸਿਆ ਉਸ ਤੋਂ ਕੱਢ ਕੇ ਮਹਾਂਪੁਰਸ਼ਾਂ ਦੀ ਸੇਵਾ ਲਈ, ਸੰਗਤ ਦੀ ਸੇਵਾ ਲਈ ਔਰ ਇਲਾਕੇ ਦੀ ਸੇਵਾ ਲਈ ਆਪਣਾ ਟਾਈਮ ਕੱਢ ਸਕੀਏ।
ਆਹ ਪਾਰਟੀ ਸਰਕਾਰ ਜਿਹੜੀ ਆ ਪੰਜਾਬ 'ਚ ਹੈਗੀ ਹੈ, ਲੱਗਦਾ ਯੂਥ ਨੂੰ ਜਿਹੜਾ ਜਿਹੜਾ ਭਟਕਿਆ ਉਹਨਾਂ ਵਾਸਤੇ ਕੋਈ ਗੇਮਾਂ ਵਗੈਰਾ ਜਾਂ ਸਰਕਾਰ ਵੱਲੋਂ ਹੋਣੀਆਂ ਚਾਹੀਦੀਆਂ ਜਿਸ
ਤੁਸੀਂ ਵੇਖੋ, ਜਿੰਨਾ ਕੰਮ ਆਮ ਆਦਮੀ ਪਾਰਟੀ ਨੇ ਅੱਜ ਤੱਕ ਕੀਤਾ, ਭਾਵੇਂ ਐਜੂਕੇਸ਼ਨ ਲੈ ਲਓ, ਭਾਵੇਂ ਸਪੋਰਟਸ ਲੈ ਲਓ ਔਰ ਭਾਵੇਂ ਲੋਕ ਭਲਾਈ ਦੇ ਕੰਮ ਵੇਖ ਲਓ, ਜਿੰਨਾ ਕੰਮ ਅੱਜ ਤੱਕ ਆਮ ਆਦਮੀ ਪਾਰਟੀ ਨੇ 2 ਸਾਲਾਂ 'ਚ ਕੀਤਾ, ਆਉਣ ਵਾਲੇ 70 ਸਾਲਾਂ 'ਚ ਕਿਸੇ ਵੀ ਪਾਰਟੀ ਨੇ ਕੀਤਾ ਤੇ ਸਾਨੂੰ ਦੱਸ ਸਕਦੇ ਹੋ।
मैं शिव शक्ति सेवा मंडल की ओर से रामबाग चौक में हर साल की तरह इस साल भी पंजवा भंडारा लगाया जा रहा है, जिसकी प्रधानगी अपना अश्विनी कुमार, अजय कुमार, अनिल कुमार और लोगों के सहयोग के साथ बड़ी धूमधाम और श्रद्धा के साथ मनाया जाता है। हर साल की तरह इस साल भी बड़ी रौनक लगी है, आपके सामने नज़र आ रही है।
ਚੀਫ ਗੈਸਟ ਵਗੈਰਾ ਕੋਈ ਆਏ? Chief guest?
हाँ जी, हाँ जी, बहुत जने आते हैं या हर साल की तरह चीफ गेस्ट भी आते हैं, पर हम जो भोलेनाथ की श्रद्धा जैसे सभी आते हैं, मत्था टेक के जाते हैं और अपना सारे सारे शहर वासियों के सहयोग के साथ लगाया जाता है।
यूथ को क्या मैसेज देंगे?
यूथ को यही मैसेज दिया जाता है कि नशे छोड़ो और अपने सेवा भाव की तरफ लगो, क्योंकि नशों में कुछ भी नहीं रखा हुआ।
ਭਾਜੀ, ਆਪਣਾ ਨਾਮ ਦੱਸ ਕੇ ਤੇ ਅੱਜ ਆਹ ਲੰਗਰ ਆ, ਕਿਹੜੀ ਜਗ੍ਹਾ ਲੰਗਰ ਲਗਾਇਆ ਗਿਆ ਤੇ ਕੀ ਕਹਿਣਾ ਚਾਹੁੰਦੇ ਸ਼ਹਿਰ ਵਾਸੀ?
भाई, मेरा नाम अश्विनी है। अपना रामबाग चौक जो शिव सेवा सेवा मंडल की ओर से सारा यहाँ पर रामबाग में लंगर लगता है। आज पंजवा सालाना हमारा भंडारा है ते सब देवी जो भी है बधाई देता हूँ। भोले शंकर, हर हर महादेव।
क्या मैं बोल दूँ?